ਪੂਰਾ ਦੁਖੀ ਹੈ ਪੁੱਤ ਬੇ ਤਾਂ।
ਅੱਛਾ।
ਹੋਰ ਗੱਲ ਮਨੀ ਹੁੰਦੀ, ਕੋਈ ਭਾਈ ਹੋਵੇ ਚੱਲ ਉਹ ਸਾਂਭ ਲੇ।
ਠੀਕ।
ਵਿਚਾਰੀ ਔਖੀ ਹੈ ਕੁੜੀ, ਜੇ ਭਾਈ ਹੋਵੇ ਆਪਦਾ ਆਪਦੇ ਘਰੇ ਵਿਆਹ ਕਰਾ ਲੈਂਦੀ, ਵਗ ਜਾਂਦੀ।
ਵਗ ਜਾਂਦੀ।
ਹਾਂ ਪੁੱਤ, ਹੁਣ ਕਿੱਥੇ ਜਾਵੇ ਮਾਂ ਨੂੰ ਛੱਡ ਕੇ, ਬਗਾਨਾ ਕੌਣ ਸਾਂਭਦਾ?
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਉੱਭਾਵਾਲ ਪਿੰਡ ਦੇ ਵਿੱਚ ਖੜੇ ਹਾਂ, ਸੰਗਰੂਰ ਜ਼ਿਲ੍ਹੇ 'ਚ ਪੈਂਦਾ, ਸੰਗਰੂਰ ਦੇ ਲਵੀ ਪੈ ਜਾਂਦਾ ਹੈ। ਤੇ ਇੱਥੇ ਭੈਣ ਹੈ ਨਛੱਤਰ ਕੌਰ। ਲਓ ਵੀ ਆਪਦੀ ਮਾਂ ਨੂੰ ਸਾਂਭਣ ਦੇ ਕਰਕੇ, ਕਿਉਂ ਭਾਈ ਹੈ ਨਹੀਂਗਾ, ਵੀ ਮੇਰੀ ਮਾਂ ਦਾ ਕੀ ਬਣੂ, ਸ਼ਾਦੀ ਹੀ ਨਹੀਂ ਕਰਾਈ, ਪੰਜਾਹ ਸਾਲ ਦੀ ਉਮਰ ਹੋ ਗਈ। ਜੇ ਨਹੀਂ ਨਹੀਂ ਅੱਜ ਕੱਲ੍ਹ ਦੇਖ ਸਕਦੇ ਹੋ ਵੀ ਕਿਹੜੇ ਹਾਲਾਤ ਬਣੇ ਪਏ ਨੇ, ਨਿੱਕੇ ਨਿੱਕੇ ਸਿਸਟਮ ਹਿੱਲੇ ਪਏ ਨੇ, ਪਰ ਇਹ ਪੰਜਾਹ ਸਾਲ ਦੀ ਉਮਰ ਹੋ ਗਈ, ਮਾਤਾ ਅੰਦਰ ਪਈ ਆ, ਉਹ ਵੀ ਦਿਖਾਉਂਦੇ ਆ। ਇਹਨਾਂ ਦਾ ਕੋਈ ਖਰਚਾ ਬੰਨਿਆ ਜਾਵੇ ਯਾਰ ਇਹਦਾ, ਕਿਉਂਕਿ ਮਿਸਤਰੀ ਰਾਮਗੜੀਆ ਸਾਹਮਣੇ ਬੈਠੀ ਆ, ਦੇਖ ਸਕਦੇ ਹੋ। ਤੇ ਪੰਜਾਹ ਸਾਲ ਦੀ ਹੋ ਗਈ, ਇਹਨਾਂ ਨੇ ਸ਼ਾਦੀ ਵੀ ਨਹੀਂ ਕਰਾਈ ਆਪਦੀ ਮਾਂ ਕਰਕੇ।
ਪੁੱਤ ਮਾਂ ਨਾ ਪੁੱਤ, ਮਾਂ ਕਰਕੇ ਨਹੀਂ ਕਰਾ, ਫਿਰ ਕੋਈ ਬਗਾਨਾ ਕੌਣ ਸਾਂਭਦਾ?
ਮਾਂ ਕਰਕੇ ਨੇ ਵਿਆਹ ਹੀ ਨਹੀਂ ਕਰਾਇਆ।
ਬਗਾਨਾ ਕੋਈ ਪੁੱਤ।
ਹੂੰ ਜੇ ਵਗ ਜਾਂਦੀ, ਮਾਂ ਇਕੱਲੀ ਰਹਿ ਗਈ ਤੀ।
ਫਿਰ ਮਾਂ ਇਕੱਲੀ ਰਹਿ ਗਈ ਤੀ ਪੁੱਤ, ਸਾਂਭਦਾ ਨਹੀਂ ਤੀ ਕੋਈ, ਵਿਆਹ ਕਰਾ ਲੈਂਦੀ ਇਹ ਵਿਚਾਰੀ, ਭਾਈ ਨਹੀਂ ਹੈਗਾ। ਹਾਂ ਪੁੱਤ, ਜੇ ਭਾਈ ਹੁੰਦਾ ਫੇਰ ਕਰਾ ਲੈਂਦੀ, ਚੱਲ ਆਪਣੇ ਘਰੇ ਜਾਂਦੀ, ਇਹ ਉਹ ਆਪਦਾ ਇਹ ਕ- ਸਾਂਭ ਲੈਂਦਾ।
ਹੂੰ ਭਾਈ ਸਾਂਭਲਾਂ ਦਾ ਮਾਂ ਨੂੰ, ਮਾਂ ਕਰਕੇ ਵਿਆਹ ਹੀ ਨਹੀਂ ਕਰਾਇਆ। ਕਿਉਂ ਮਾਤਾ, ਇਹੀ ਗੱਲ ਹੈ?
ਕਿਰਾਇਆ ਨਹੀਂ ਪੁੱਤ। ਹਾਂ ਬਸ।
ਹਾਂ, ਇਹੀ ਗੱਲ ਆ ਹੁਣ।
ਇਹਨੂੰ ਫਿਰ ਮਾਂ ਦੇ ਸਾਹਮਣ ਕਰਕੇ ਨਹੀਂ ਸ਼ਾਦੀ ਕਰਾਈ।
ਹਾਂ, ਇਹਨੇ ਮਾਂ ਦੇ ਸਾਹਮਣੇ ਕਰਕੇ ਨਹੀਂ ਕਰਾਈ ਹੁਣ ਤਾਂ ਭਾਈ ਪੂਰੀ ਦੁਖੀ ਹੈ ਇਹ ਵਿਚਾਰੀ।
ਸਤਿ ਸ੍ਰੀ ਅਕਾਲ ਦੋਸਤੋ, ਜੋ ਅਸੀਂ ਇਸ ਮਕਾਨ ਦੇ ਵਿੱਚ ਜਾ ਰਹੇ ਹਾਂ, ਸਾਹਮਣੇ ਭੈਣ ਨਛੱਤਰ ਕੌਰ ਬੈਠੀ ਹੈਗੀ, ਜਿਹਦੀ ਉਮਰ ਪੰਜਾਹ ਸਾਲ ਦੇ ਲਵੇ ਹੋ ਰਹੀ ਹੈ। ਇਹਨਾਂ ਦੀ ਮਾਂ ਤੇ ਧੀ ਦੋਏ ਨੇ, ਇਹਦੇ ਪਿਤਾ ਦੀ ਡੈਥ ਹੋ ਗਈ ਤੇ ਕੋਈ ਭਰਾ ਨਹੀਂ ਹੈਗਾ। ਉਹ ਸਾਹਮਣੇ ਬੈਠੀ ਹੈ, ਦੇਖ ਸਕਦੇ ਹੋ। ਤੇ ਪੰਜਾਹ ਸਾਲ ਦੀ ਹੋ ਗਈ, ਇਹਨਾਂ ਨੇ ਸ਼ਾਦੀ ਵੀ ਨਹੀਂ ਕਰਾਈ ਆਪਦੀ ਮਾਂ ਕਰਕੇ। ਆਪਦੀ ਮਾਂ ਮਿਸਤਰੀ ਪਰਿਵਾਰ ਚੋਂ ਆਉਂਦੇ ਨੇ, ਜੇ ਕਹਦੀ ਆਪਣਾ ਰਾਮਗੜੀਆ ਬਰਾਦਰੀ ਚੋਂ, ਤੇ ਮਾਤਾ ਅੰਦਰ ਬਿਮਾਰ ਪਈ ਹੈਗੀ ਸੱਤਰ ਪਝੱਤਰ ਸਾਲ ਦੀ ਉਮਰ 'ਚ। ਹਾਂ ਭਾਈ, ਕੀ ਨਾਮ ਹੈ ਆਪਣਾ?
ਨਛੱਤਰ ਕੌਰ ਹੈ ਵੀਰੇ।
ਕਿੰਨੀ ਉਮਰ ਹੋ ਗਈ?
ਪੰਜਾਹ ਸਾਲ ਦੀ।
ਤੁਸੀਂ ਵਿਆਹ ਕਿਉਂ ਨਹੀਂ ਕਰਾਇਆ?
ਫਿਰ ਬਈ ਬਸ ਮੈਂ ਮੇਰੇ ਮਾਂ ਬਾਪ ਵਰਸ ਕੀ ਕਰਕੇ ਨਹੀਂ ਕਰਾਇਆ।
ਭਾਈ ਹੈ ਨਹੀਂ ਸੀ?
ਨਾ, ਹੈ ਨਹੀਂ, ਹਾਂ।
ਤੇ ਆਹ ਮਕਾਨ ਇੱਧਰ ਕਦੋਂ ਡਿੱਗ ਗਿਆ?
ਇਹ ਹੋ ਗਿਆ ਮਹੀਨਾ ਸਾਰਾ।
ਮੀਂਹ ਚ ਹੋ ਗਿਆ। ਮੀਂਹ
ਮੀਂਹਾਂ 'ਚ?
ਹਾਂ।
ਮੀਂਹ ਚ।
ਅੱਛਾ, ਮੀਂਹਾਂ 'ਚ ਗਿਰ ਗਿਆ। ਵੱਡੀ ਯਾਨੀ ਕਿ ਕਹਦੀਏ ਵੀ ਇਹਨੇ ਆਪਦੇ ਮਨ ਦੇ ਵਿੱਚ ਸੋਚ ਲਿਆ ਵੀ ਮਾਂ ਨੂੰ ਮੇਰੀ ਨੂੰ ਕੌਣ ਸਾਂਭੂ। ਦੇਖ ਸਕਦੇ ਹੋ ਬੈਠੀ ਹੈਗੀ ਸਾਡੇ ਸਾਹਮਣੇ ਨਛੱਤਰ ਕੌਰ, ਉਮਰ ਲਗਭਗ ਕਿੰਨੀ ਉਮਰ ਹੈ ਭਾਈ?
ਪੰਜਾਹ ਸਾਲ ਦੀ ਹੋ ਗਈ।
ਪੰਜਾਹ ਸਾਲ ਹੈ। ਮਾਂ ਨੂੰ ਸਾਂਭਣ ਕਰਕੇ ਨਹੀਂ ਕਰਾਈ ਵਿਆਹ ਫਿਰ?
ਹਾਂ ਬਈ, ਇਸੇ ਕਰਕੇ।
ਇਹ ਆਪੀ ਕਿੱਧਰ ਵਿਚਾਰੀ ਉਹ ਕਰਵਾ ਦੇ, ਫਿਰ ਟਾਈਮ ਲੰਘ ਜਾਂਦਾ ਹੈ ਫਿਰ।
ਬਸ ਮਾਂ ਦਾ ਭਾਈ ਕੌਣ ਸਾਂਭਦਾ ਬਗਾਨਾ?
ਫਿਰ ਹੁਣ ਬਸ ਮਾਂ ਦਾ।
ਇਹੀ ਸਾਂਭਦੀ ਹੈ।
ਇਹੀ ਸਾਂਭ ਵਿਚਾਰੀ।
ਕਿਉਂ ਜੀ, ਕਿਹੜਾ ਪਿੰਡ ਹੈ ਆਪਣਾ?
ਹਾਂ ਜੀ, ਉੱਭਾ ਵਾਲਾ ਜੀ।
ਉੱਭਾਲ। ਕਿਵੇਂ ਫਿਰ ਦੇਖ ਕੁੜੀ ਨੇ ਸਾਰਾ ਜੀਵਨ ਹੀ ਲੇਖੇ ਲਾਤਾ।
ਹਾਂ ਜੀ, ਜੀਵ ਨਹੀਂ ਲਿਖਦਾ ਦਾ ਵਿਚਾਰੀ, ਹੁਣ ਕੀ ਕਰੇ, ਅਸੀਂ ਤਾਂ ਆਪਣਾ ਘਰ ਨਾਲ ਗੁਆਂਢ ਹੈ ਮੱਥਾ ਇੱਥੇ।
ਹਾਂ, ਮਾਂ ਦੀ।
ਠੀਕ ਹੈ।
ਵਿਚਾਰੀ ਦਾ ਆਟਾ ਕੋਟਾ ਵੀ ਕਿਸੇ ਸਾਨੂੰ ਕਹਿੰਦੀ ਤੁਸੀਂ ਪਿਹਾ ਕੇ ਲਿਆ ਕੇ ਦਿਓ ਭਾਈ, ਅਸੀਂ ਚੱਕ ਕੇ ਅਸੀਂ ਲਿਆਉਂਦੇ ਹਾਂ, ਅਸੀਂ ਧਰ ਕੇ ਆਉਂਦੇ ਹਾਂ ਵਿਚਾਰੀ ਦਾ ਇਹ।
ਨਾ ਜਿਹੜਾ ਇਹਦਾ ਦਵਾਈਆਂ ਦਾ ਖਰਚਾ, ਹੋਰ ਘਰ ਦਾ ਖਰਚਾ ਉਹ
ਖਰਚਾ ਵਿਚਾਰੀ ਆਪ ਹੀ ਐਂ ਉਹ ਕਰਦੀ ਆ, ਜੇ ਕਿਸੇ ਕੋਈ ਭੈਣ ਭਾਈ ਨੂੰ ਕਹਿੰਦੇ ਚੱਲ ਤਾਂ ਉਹ ਵੀ ਆਪਾਂ ਨਾਲ ਸ਼ਾਇਦ ਜਿੰਨਾ ਕੁ ਹੁੰਦਾ ਭਾਈ ਕਰਦੀ ਉਹ ਵੀ ਆਉਂਦੇ ਆ ਜੇ ਚੱਲ ਵਿਚਾਰੀ ਉਹ ਵੀ ਹੁਣ ਉਹ ਨੇ ਇਹਨੇ ਕਿਹੜਾ ਕੋਈ ਹੈਗਾ ਵਿਚਾਰਿਆਂ ਦੀ।
ਸਹਾਰਾ ਲੱਗ ਜੇ ਵਧੀਆ ਜੀ ਵਿਚਾਰੀ ਨੂੰ।
ਜੇ ਸਾਰਾ
ਬਹੁਤ ਦੁਖੀ ਆ ਵਿਚਾਰੀ, ਇਕੱਲੀ ਕਹਿ ਰਹੀ ਆ ਹਨਾ।
ਮਤਲਬ ਕਿ ਅੱਜ ਕੱਲ੍ਹ ਤਾਂ ਆਪਾਂ ਜੇ ਦੇਖਿਆ ਜਾਵੇ ਸਾਰੇ ਪਰਿਵਾਰਾਂ 'ਚ ਆਪਣਾ ਟਾਈਮ ਪਾਸ ਮਸਾਂ ਹੁੰਦਾ, ਇਹ ਇਕੱਲੀ ਕਹਿ ਰਹੀ ਹੈ, ਇਹਦਾ ਬਹੁਤ ਔਖਾ ਜੀ।
ਕੀ ਨਾਮ ਹੈ ਬਾਈ ਦਾ?
ਮੇਰਾ ਨਾਮ ਹਰਪ੍ਰੀਤ ਆ ਜੀ।
ਦੇਖ ਸਕਦੇ ਹੋ ਬਾਈ ਹਰਪ੍ਰੀਤ ਸਿੰਘ, ਇਹਨੇ ਤੁਹਾਨੂੰ ਦੱਸਿਆ ਫੋਨ ਕਰਕੇ। ਡਿਮਾਂਡ ਆ ਜਾਂਦਾ ਸਾਰਾ ਜਿਹੜਾ ਖਰਚਾ ਫਰਚਾ ਦਵਾਈਆਂ ਤੋਂ ਲੈ ਕੇ ਇਲਾਜ, ਹੁਣ ਮਾਈ ਦਾ ਇਲਾਜ ਕਰਾਉਣਾ ਹੈ।
ਅਟੈਕ ਆਇਆ ਹੋਇਆ ਜੀ ਲੀਵਰ ਦਾ, ਮਤਲਬ ਕਹਿੰਦੇ ਉਹਨੂੰ ਪਤਾ ਨਹੀਂ।
ਹੁਣ ਜ਼ਿਆਦਾ ਹੁਣ ਜ਼ਿਆਦੇ ਢਿੱਲੀ ਹੋ ਗਈ।
ਅੱਛਾ, ਅਟੈਕ ਆਇਆ ਹੋਇਆ ਹੈ। ਇਲਾਜ ਹੈਗਾ ਇਹਦਾ?
ਇਲਾਜ ਕਹਿੰਦੇ ਨੇ ਜੀ, ਜੇ ਕਹਿੰਦੇ ਪ- ਚਾਰ ਰੁਪਈਏ ਇਕੱਠੇ ਹੋ ਜਾਣ ਇਹਨੂੰ ਵਿਚਾਰੀ ਨੂੰ ਫਿਰ ਇਲਾਜ ਕਰਾ ਲਾਂ ਕਹਿੰਦੀ ਮੈਂ।
ਹੋ ਜਾਊਗਾ।
ਅੱਛਾ।
ਹਾਂ ਜੀ ਹਾਂ, ਹੁਣ ਇੱਕ ਕੇਰਾਂ ਹਸਪਤਾਲ ਦੇ ਵਿੱਚ ਦਾਖਲ ਕੀਤੀ ਸੀਗੀ, ਫਿਰ ਪੈਸਿਆਂ ਦੇ ਕਾਰਨ ਬਸ ਘਰੇ ਮੋੜ ਲਿਆ, ਫਿਰ ਕਹਿੰਦੇ ਵੀ ਵੀ ਹੁਣ ਇਹਦੇ ਕੋਲ ਪੈਸੇ ਨਹੀਂ ਹੈਗੇ ਵਿਚਾਰੀ ਕੋਲ ਜੀ।
ਦੇਖ ਸਕਦੇ ਹੋ ਬਾਈ ਜੀ ਲਾਇਆ ਹੈਗਾ ਵੀ ਯਾਰ ਇੱਕ ਮਦਦ ਹੋ ਜੇ।
ਹੈ ਚੱਲ ਪੁੱਤ ਪੁੰਨਾ ਹੈਗਾ।
ਭਰਾਵਾਂ ਨੂੰ ਬਾਹਰ ਜਾਂ ਉਰੇ ਵਾਲਿਆਂ ਨੂੰ ਬੇਨਤੀ ਹੈ ਕਿ ਇਹਨਾਂ ਦੀ ਮਦਦ। ਕੋਈ ਫੋਨ ਨੰਬਰ ਹੈਗਾ ਇਹਨਾਂ ਦਾ?
ਇਹਨਾਂ ਦਾ ਫੋਨ ਨੰਬਰ ਹਾਂਜੀ ਹਾਂ।
ਮਾਤਾ ਦੇ ਇਲਾਜ ਲਈ ਤੇ ਬਾਕੀ ਇਹਦਾ ਊਂ ਵੀ। ਹਾਂ ਮਾਤਾ ਠੀਕ ਹੈ। ਦੇਖ ਸਕਦੇ ਹੋ ਵੀ ਦੋਸਤੋ ਕਿੱਡਾ ਵੱਡਾ ਹਾਜ਼ਮਾ ਯਾਰ ਹੈ। ਆਹ ਦੇਖੋ, ਆਹ ਨੰਬਰ ਹੈ ਕੁੜੀ ਦਾ, ਦਿਖਾਓ ਕਿੰਨਾ, ਅਠਾਸੀ ਚਾਰ ਸੌ ਤਿਹੱਤਰ ਸੈਂਤੀ ਪੰਜ ਸੌ ਤਿੰਨ ਇਹ ਨੰਬਰ ਹੈਗਾ ਕੁੜੀ ਦਾ, ਨਛੱਤਰ ਕੌਰ ਦਾ, ਸਾਹਮਣੇ ਖੜੀ ਹੈ। ਦੇਖ ਸਕਦੇ ਹੋ ਵੀ ਕਿੱਡੀ ਵੱਡੀ ਯਾਰ ਕੁਰਬਾਨੀ। ਨਹੀਂ ਅੱਜ ਕੱਲ੍ਹ ਦੀਆਂ ਕੁੜੀਆਂ ਦਾ ਤੁਹਾਨੂੰ ਪਤਾ ਹੈ ਵੀ ਕਿਹੜੇ ਹਾਲਾਤ ਹੋ ਰਹੇ ਨੇ, ਤੇ ਪਰ ਇਹ ਆਪਦੇ ਉੱਤੇ ਪੂਰਾ ਖੜੀ ਹੈਗੀ ਜਾਨੀ ਕਿ, ਤੇ ਇੱਕ ਮਾਂ ਨੂੰ ਵੀ ਸਾਂਭ ਰਹੀ ਹੈ ਤੇ ਸ਼ਾਦੀ ਵੀ ਨਹੀਂ ਕਰਾਈ। ਜੇ ਇਹਨਾਂ ਦੀ ਮਦਦ ਹੋ ਜੇ ਧੰਨਵਾਦ ਕਰਾਂਗੇ। ਬੇਨਤੀ ਕਰਦੇ ਹਾਂ ਕਿ ਇਹਨਾਂ ਦੇ ਨੰਬਰ ਤੇ ਗੱਲ ਕਰਕੇ ਇਹਨਾਂ ਦੀ ਮਦਦ ਕਰਿਓ ਯਾਰ, ਇਲਾਜ ਹੋ ਜੇ ਮਾਂ ਦਾ, ਇਹਨੂੰ ਖਰਚਾ ਬੰਨਿਆ ਜਾਵੇ। ਘਰੇ ਬਹੁਤ ਸੰਸਥਾਵਾਂ ਖਰਚਾ ਦਿੰਦੀਆਂ ਨੇਗੀਆਂ ਸਾਰਾ ਰਸੋਈ ਦਾ ਹੋਰ ਚੁੱਲ੍ਹੇ ਦਾ, ਕਿਉਂ ਇਹ ਇਕੱਲੀ ਹੁਣ ਕਿੱਥੇ ਜਾਵੇ, ਕੀ ਕਮਾਵੇ, ਕਿਉਂ ਹੁਣ ਗਾਹਾਂ ਮਾਂ ਦੇ ਮਾਂ ਦੀ ਰਾਖੀ ਹੈ, ਚੌਵੀ ਘੰਟੇ ਰੱਖਣੀ ਪੈਂਦੀ ਹੈ। ਹਾਂ ਮਾਤਾ ਕੀ ਕਹਿਣਾ?
ਹਾਂ ਪੁੱਤ ਐਂ ਕਹਿੰਦੇ ਆ ਵੀ ਚੱਲ ਜਵਾਕੜੀ ਆਪਦਾ ਵੇਲਾ ਪੂਰਾ ਕਰ ਲੂਗੀ, ਇਹਦੀ ਦ- ਦੁਕਾਨ ਪਾ ਦੂੰ ਜੇ ਇੱਥੇ, ਚੱਲ ਸ਼- ਮਾੜੀ ਮੋਟੀ ਆਪਦੀ ਜ਼ਿੰਦਗੀ ਲੰਘਾ ਲੂਗੀ। ਦੁਕਾਨ ਪਈ ਜੇ ਪੁੱਤ ਮਾੜੀ ਮੋਟੀ, ਚੱਲ ਵਿਚਾਰੀ।
ਕਾਹਦੀ ਦੁਕਾਨ? ਪਰਚੂਨ ਦੀ?
ਹਾਂ, ਪਰਚੂਨ ਦੀ ਪਾ ਦੇਣ ਪੁੱਤ, ਕਹਿ ਪਾ ਦੇਣ ਵਿਚਾਰੀ ਦਾ, ਚੱਲ ਲੰਘ ਜੂ ਜ਼ਿੰਦਗੀ, ਕੋਈ ਆਇਆ ਕਰੂ ਕੋਈ ਜਾਇਆ ਕਰੂ, ਵਿਚਾਰੀ ਦੀ ਕੋਲੇ ਬੈਠਿਆ ਕਰੂ ਕੋਈ, ਚੱਲ ਆਏ।
ਵਿਆਹ ਕਰਾਉਂਦੀ ਨਹੀਂ ਕੁੜੀ ਹੁਣ?
ਨਾ, ਇਹ ਨਹੀਂ ਕਰਾਉਂਦੀ ਪੁੱਤ, ਫੇਰ ਘਰੇ ਆ ਆ ਬੁੜੀ ਪਈ ਆ ਔਖੀ।
ਇਹਦੀ ਮਾਂ ਪਈ ਹੈ?
ਮਾਂ ਪਈ ਆ।
ਭਾਈ ਹੈ ਨਹੀਂ?
ਭਾਈ ਤਾਂ ਹੈ ਨਾ, ਬਾਪ ਹੈ ਪੁੱਤ ਕੋਈ।
ਬਾਪ ਨਹੀਂ ਹੈਗਾ? ਦੇਖ ਸਕਦੇ ਹੋ ਵੀ ਪੰਜਾਹ ਸਾਲ ਦੀ ਉਮਰ ਹੋ ਰਹੀ ਹੈ ਨਛੱਤਰ ਕਰੋੜ ਕੌਰ ਦੀ। ਇੱਥੇ ਲੰਘਾਵੇਂਗੀ ਟਾਈਮ ਭਾਈ?
ਇੱਥੇ ਫੇਰ ਹੋਰ ਕਿੱਥੇ ਹੁਣ ਵਿਚਾਰੀ ਨੇ ਕਿੱਥੇ ਜਾਣਾ?
ਹਾਂ ਬਈ ਇੱਥੇ ਹੀ ਆ ਬਸ। ਹੁਣ ਉਮਰ ਤਾਂ ਲੰਘ ਗਈ ਆਪਦੀ। ਹੁਣ ਕੀ ਕਰਨਾ ਕਿਤੇ।
ਫਿਰ ਮਾਂ ਨਹੀਂ, ਮਾਂ ਨੂੰ ਨਹੀਂ ਸਾਂਭਣਾ ਕਿਸੇ ਨੇ।
ਬਸ ਹਾਂ ਇਹੀ ਗੱਲ।
ਮਾਂ ਦੀ ਮਾਰੀ ਦੇਖ ਸਕਦੇ ਹੋ ਵੀ। ਕਿਉਂ ਜੀ?
ਹਾਂ ਜੀ ਠੀਕ ਜ਼ਰੂਰ ਜੀ, ਅਸੀਂ ਤਾਂ ਜ਼ਰੂਰ ਗੁਆਂਢੀ ਮੱਥ- ਆਹ ਗੁਆਂਢ ਮੱਥੇ ਵਾਲੇ ਸਾਰੀ ਇਹੀ ਗੱਲ ਕਹਿੰਦੇ ਆ ਦਾ ਵਿਚਾਰੀ ਦਾ ਟਾਈਮ ਲੰਘ ਜੇ, ਉਹੀ ਦੁਕਾਨ ਦਕੂਨ ਬਣ ਜਾ ਜਿਹਾ ਜਿਹਾ।
ਹਾਂ ਵੀ
ਹੋਰ ਤਾਂ ਕਿਹੜੀ ਤੋਂ ਵਿਚਕੂ ਵੀ ਕਿਹੜਾ ਮੁੰਡਿਆਂ ਵਾਲਾ ਕੰਮ ਕਰਨੇਗਾ ਆ ਜਵਾਕਾਂ ਜਬੂਕਾਂ ਵਾਲਾ ਚੱਲ ਇਹਦਾ ਵਿਚਾਰੀ ਦਾ।
ਹੂੰ ਚਲੋ ਪਰਚੂਨ ਦਾ ਸਮਾਨ।
ਹਾਂ ਜੀ ਹਾਂ, ਉਹੀ ਹਾਂ।
ਸੌਦਾ ਨੂਣ ਹਲਦੀ ਮਿਰਚ ਪੈ ਜੇ ਪੰਜਾਹ ਹਜ਼ਾਰ ਦਾ ਸੌਦਾ।
ਇਹੋ ਜਿਹਾ ਕੁਛ ਹਾਂ, ਬੱਚਾ ਉਹਦਾ ਟਾਈਮ ਕੱਢ ਲੂਗੀ ਵਿਚਾਰੀ, ਹੋਰ ਕੀ ਹੈਗਾ।
ਦੇਖ ਸਕਦੇ ਹੋ ਦੋਸਤੋ, ਆਹ ਤਕੋਨਾ ਲੱਗਦਾ ਹੈ, ਆ ਆ ਗਿਆ ਸਾਹਮਣੇ, ਇੱਧਰ ਸੜਕ ਆ ਗਈ ਦੋਏ ਪਾਸੇ ਤੁਹਾਨੂੰ ਦਿਖਾਉਣਾ। ਕਹਿੰਦੇ ਵੀ ਉਰੇ ਇੱਕ ਛੋਟੀ ਜਿਹੀ ਦੁਕਾਨ ਬਣ ਜੇ, ਇੱਕ ਗਾਡਰੀ ਦੀ ਬਣ ਜੇ, ਚਾਹੇ ਜੇ ਕਹਿੰਦੇ ਆਪਾਂ ਦਸ ਫੁੱਟ ਦਸ ਬਾਈ ਦਸ ਦੀ ਬਣ ਜੇ, ਛੋਟੀ ਜਿਹੀ ਦੁਕਾਨ ਬਣ ਜੇ ਉਰੇ। ਤੇ ਵੀ ਦੇਖ ਸਕਦੇ ਹੋ, ਆਹ ਦੇਖੋ ਇੱਧਰੋਂ ਗੁਰਦੁਆਰਾ ਸਾਹਿਬ ਆ ਗਿਆ ਸਾਹਮਣੇ, ਆਹ ਆਹ ਗਲੀ ਆ ਗਈ, ਆਹ ਗਲੀ ਵੱਡੀ ਗਲੀ ਹੈ, ਸਾਹਮਣੇ ਬੱਸ ਸਟੈਂਡ ਹੈ, ਆਲੇ ਦੁਆਲੇ ਘਰ ਹੈਗੇ ਨੇ ਪੂਰੇ। ਸਾਰਾ ਸੌਦਾ ਇਸੇ ਤੋਂ ਲੈਣਗੇ ਜੇ ਇੱਕ ਵਾਰੀ ਦੁਕਾਨ ਬਣ ਜੇ ਇਹਦੀ ਇੱਥੇ। ਇਹੀ ਬੇਨਤੀ ਅਸੀਂ ਵੀ ਕਰਦੇ ਹਾਂ ਸਮਾਜ ਸੇਵੀਆਂ ਨੂੰ, ਕਿਉਂਕਿ ਕੁੜੀ ਨੇ ਵਿਆਹ ਨਹੀਂ ਕਰਾਇਆ, ਪੰਜਾਹ ਸਾਲ ਦੀ ਉਮਰ 'ਚ ਕਹਿੰਦੀ ਮੈਂ ਕਰਾਉਂਦੀ ਨਹੀਂ, ਇੱਕ ਆਪਦੀ ਮਾਂ ਦੀ ਸਾਹਮਣੇ ਦੀ ਮਾਰੀ। ਦੇਖ ਸਕਦੇ ਹੋ ਕਿੱਡੀ ਵੱਡੀ ਕੁਰਬਾਨੀ ਦਿੱਤੀ ਹੈ, ਕਿਉਂ ਜੀ?
ਹਾਂਜੀ ਹਾਂ ਹਾਂਜੀ ਪੂਰੀ ਦਿੱਤੀ ਆ ਜੀ ਪੂਰੀ।
ਹਾਂ, ਦਿੱਤੀ ਆ ਬਾਈ ਪੂਰੀ ਵਿਚਾਰੀ।
ਤਾਂ ਇਹ ਤਾਂ ਕਹਿੰਦਾ ਅਸੀਂ ਤਾਂ ਹੁਣ ਜਿਹੜਾ ਨਹੀਂ ਦੂਰ ਆ, ਅਸੀਂ ਤਾਂ ਗੁਆਂਢ ਮੱਥਾ ਦਾ ਹੈ, ਕੰਧ ਨਾਲ ਕੰਧ ਹੈ।
ਠੀਕ ਹੈ।
ਵੀ ਪੂਰੀ ਉਹ ਚ ਰੱਖਦੇ ਵਿਚਾਰੀ, ਐ ਨਹੀਂ ਕੋਈ ਉਹ ਵੀ ਕੋਈ ਉਹ ਹੋਵੇ, ਪਤਾ ਵੀ ਚਾਹੀ ਜੀ ਗੱਲ ਵਾਲੇ ਹੈ ਨਹੀਂ ਗੇ ਜੀ।
ਠੀਕ ਹੈ।
ਹਾਂਜੀ, ਉਹ ਪਿੰਡ 'ਚ ਉਹ ਕਰਕੇ ਦੇਖ ਲਓ।
ਦੇਖ ਸਕਦੇ ਹੋ ਵੀ ਇੱਥੇ ਆ ਖੁੰਝੇ 'ਚ ਜੇ ਸਮਾਜ ਸੇਵੀਆਂ ਨੂੰ ਬੇਨਤੀ, ਹੁਣ ਆਪ ਤਾਂ ਇਹ ਪਾ ਨਹੀਂ ਸਕਦੀ ਕਿਉਂਕਿ ਹੈ ਹੀ ਨਹੀਂ ਕੁਛ, ਜ਼ਮੀਨ ਨਹੀਂ, ਜਾਇਦਾਦ ਨਹੀਂ, ਸੌਦਾ ਪੱਤਾ ਵੀ ਗਵਾਂਢੀਏ ਦਿੰਦੇ ਨੇ, ਸੌਦਾ ਪੱਤਾ ਲੱਗ ਜੇ ਇਹਦਾ, ਚੱਲ ਬਾਕੀ ਹੋਰ ਹੋ ਜੇ, ਇੱਕ ਕਮਰਾ ਬਣ ਜੇ ਇੱਥੇ, ਬੇਨਤੀ ਕਰ ਦਿਆਂਗੇ।
ਹਾਂ ਨਾ ਜੀ ਹਾਂ ਜੀ ਹਾਂ ਜੀ ਹਾਂ।